ਚਾਹੀਦਾ ਨਹੀਂ ਹੈਗਾ, ਬਸ ਕੁੜੀ ਨੂੰ ਤਿੰਨ ਕੱਪੜਿਆਂ 'ਚ ਤੋਰ ਦਿਓ। ਹੁਣ ਡਿਮਾਂਡਾਂ ਰੱਖਦੇ ਆ। ਵੀਰੇ ਨੇ ਮਸਾਂ ਤਾਂ ਮੇਰਾ ਵਿਆਹ ਕੀਤਾ, ਹੁਣ ਇਹਨੂੰ 5 ਲੱਖ ਚਾਹੀਦਾ। ਕਿਹੜੇ ਮੂੰਹ ਨਾਲ ਕਹੂੰਗੀ ਵੀਰੇ ਨੂੰ ਵੀ ਮੈਨੂੰ 5 ਲੱਖ ਰੁਪਏ ਦੇ? ਉਹ ਵੀ ਕਹੂਗਾ ਵੀ ਪੁੱਤ, ਹੁਣ ਤਾਂ ਤੇਰਾ ਵਿਆਹ ਕੀਤਾ। ਸੱਚੀ ਮੇਰੇ ਵੀਰ ਨੂੰ ਤਾਂ ਵਾਧੂ ਟੈਨਸ਼ਨ ਪੈ ਜਾਊਗੀ। ਲੱਗਦਾ ਬਾਪੂ ਆ ਗਿਆ। ਚਲ ਐਂ ਕਰਦੀ ਹਾਂ, ਇਹਨਾਂ ਨੂੰ ਚਾਹ ਫੜਾ ਕੇ ਨਾ ਮੁੜ ਕੇ ਮੈਂ ਵੀ ਬਿੰਦ ਝੱਟ ਆਰਾਮ ਕਰਾਂ, ਮੇਰਾ ਸਿਰ ਬੜਾ ਫਟੀ ਜਾਂਦਾ।
ਵਿਸ਼ਾਲੀ ਪੁੱਤ।
ਹਾਂਜੀ ਬਾਪੂ ਜੀ।
ਚਾਹ ਬਣ ਗਈ ਪੁੱਤ?
ਹਾਂਜੀ, ਬਣੀ ਪਈ ਆ।
ਲਿਆ ਪੁੱਤ, ਮੈਂ ਪਾਣੀ ਨਹੀਂ।
ਬਾਪੂ ਜੀ, ਸੱਤੀ ਤਾਂ ਆਪਦੇ ਦੋਸਤ ਨਾਲ ਗਿਆ ਹੋਇਆ।
ਜੇ ਕੋਈ ਗੱਲ ਆ ਪੁੱਤ, ਮੈਨੂੰ ਦੱਸ ਦੇ, ਕੋਈ ਗੱਲ ਆ, ਕੁਛ ਕਿਹਾ ਉਹਨੇ?
ਨਹੀਂ ਨਹੀਂ ਬਾਪੂ ਜੀ, ਮੈਨੂੰ ਤਾਂ ਉਹਨਾਂ ਨੇ ਕੀ ਕਹਿਣਾ, ਕੋਈ ਕੰਮ ਗਏ ਹੋਣਗੇ ਉਹ।
ਚੱਲ ਕੋਈ ਨਹੀਂ, ਫਿਰ ਕਰ ਲੈ ਕੰਮ, ਫਿਰ ਮੈਨੂੰ ਦੱਸ ਦਈਂ ਜੇ ਫੋਨ ਆਇਆ ਉਹਦਾ ਕੋਈ।
ਹਾਂਜੀ।
ਤੇ ਉਹਨੂੰ ਕਹਿ ਕਿ ਗੱਲ ਕਰ ਲੂੰ ਮੈਂ, ਮੈਂ ਵੀ ਫੋਨ ਲਾਇਆ, ਚੱਕਿਆ ਨਹੀਂ ਉਹਨੇ।
ਕੋਈ ਗੱਲ ਨਹੀਂ, ਮੇਰੀ ਹੋ ਗਈ ਸੀ ਗੱਲ, ਬਸ ਉਹ ਆਉਣ ਵਾਲੇ ਹੋਣਗੇ।
ਚੱਲ ਕੋਈ ਨਹੀਂ, ਫਿਰ ਮੈਨੂੰ ਕਰ ਲਓ, ਅਸੀਂ ਕੰਮ ਕਰਨਾ।
ਠੀਕ ਹੈ।
ਤੇ ਹਾਂ, ਫਿਰ ਮੈਂ ਕੋਈ ਨਾ ਕਰ ਲੂੰਗਾ ਗੱਲ, ਮੈਨੂੰ ਦੱਸ ਦੇ ਜੋ ਆ ਗਏ।
ਠੀਕ ਹੈ।
ਕੀ ਬਣੂਗਾ ਅੱਜ ਕੱਲ੍ਹ ਦੇ ਜਵਾਕਾਂ ਦਾ, ਕੰਮ ਕਰਕੇ ਰਾਜੀ ਨਹੀਂ, ਪੈਸੇ ਦੇ ਦੇ, ਇੰਨੇ ਦੇ ਦੇ, ਇੰਨੇ ਦੇ ਦੇ।
ਮੈਂ ਕਰਦੀ ਹਾਂ ਵੀਰ ਨੂੰ ਫੋਨ ਲਾਉਣੀ ਹਾਂ। ਹੈਲੋ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਆ?
ਹਾਂ ਬਾਈ, ਵਧੀਆ, ਤੁਸੀਂ ਦੱਸੋ?
ਵਧੀਆ। ਕਿਵੇਂ ਬਾਈ, ਪਰੇਸ਼ਾਨ ਜਿਹੀ ਲੱਗਦੀ ਆ?
ਨਹੀਂ ਨਹੀਂ ਵੀਰੇ, ਤੁਹਾਨੂੰ ਹੀ ਲੱਗਦਾ।
ਜੇ ਕੋਈ ਗੱਲ ਆ ਬਾਈ, ਦੱਸ ਦੇ।
ਵੀਰੇ, ਮੇਰਾ ਨਾ ਜੀ ਨਹੀਂ ਲੱਗਦਾ ਹੈਗਾ, ਤੂੰ ਮੈਨੂੰ ਆ ਕੇ ਮਿਲ ਜਾ।
ਹਾਂ ਹਾਂ, ਕੋਈ ਨਾ ਬਾਈ, ਆਉਣੇ ਹੈਗੇ।
ਠੀਕ ਆ ਬਈ, ਆ ਕੇ ਮਿਲਦੇ ਹਾਂ।
ਠੀਕ ਹੈ ਬਾਈ।
ਚੰਗਾ ਬਈ।
ਓਕੇ।
ਜੇ ਮੈਂ ਵੀਰ ਨੂੰ ਫੋਨ ਤੇ ਗੱਲ ਦੱਸ ਦਿੰਦੀ ਤਾਂ ਵੀਰ ਨੂੰ ਟੈਨਸ਼ਨ ਲੈ ਜਾਣੀ ਸੀ। ਹੁਣ ਕਿਹੜਾ ਘਰੇ ਆਊਗਾ ਨਾ, ਬੈਠ ਕੇ ਗੱਲ ਦੱਸੂਗੀ ਸਾਰੀ। ਕੋਈ ਨਾ ਕੋਈ ਤਾਂ ਹੱਲ ਲੱਭਣਾ ਹੀ ਪਊਗਾ ਬਾਪੂ।
ਲਈਏ 2 ਮਿੰਟ ਦਾ। ਲਈਏ 2 ਮਿੰਟ ਦਾ। ਹੈਲੋ। ਚਲ ਕੋਈ ਨਾ, ਆਉਣਾ ਮੈਂ। ਠੀਕ। ਚਲ ਜਾਨਾ, ਦੇਖਦਾ ਕੰਮ ਆ ਕੇ ਕਰੂੰਗਾ, ਕੀ ਹੈਗਾ, ਕੀ ਬਣਿਆ। ਤਿਆਰ ਹੋਈਏ, ਭੈਣ ਵੀ ਵੇਟ ਕਰੀ ਜਾਂਦੀ ਹੋਣੀ, ਜਾਈਏ, ਫੋਨ ਆਇਆ ਸੀ। ਵਿਸ਼ਾਲੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ, ਠੀਕ ਹੋ?
ਹਾਂ, ਠੀਕ ਹੈ। ਆ ਲਓ ਬਾਈ।
ਹਾਂ, ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਉਂਦੀ।
ਠੀਕ ਹੈ।
ਵੀਰਾ ਤਾਂ ਆ ਵੀ ਗਿਆ, ਨਾ ਤਾਂ ਘਰੇ ਕੁਝ ਖਾਣ ਪੀਣ ਨੂੰ ਹੈਗਾ, ਨਾ ਬਾਪੂ ਆ ਘਰੇ। ਚਲ ਐਂ ਕਰਦੀ ਆ, ਇੱਕ ਵਾਰ ਵੀਰ ਨੂੰ ਪਾਣੀ ਫੜਾ ਦਿੰਦੀ ਆ।
ਲਓ ਵੀਰੇ ਪਾਣੀ।
ਲਓ। ਹੋ ਠੀਕ ਆ ਬਾਈ?
ਹਾਂ, ਠੀਕ ਹੈ ਬਈ, ਤੁਸੀਂ ਦੱਸੋ ਖੇਤੀ ਦਾ ਕੰਮ ਕਿਵੇਂ ਚੱਲੀ ਜਾਂਦਾ?
ਵਧੀਆ ਬਾਈ ਜਮਾ।
ਚੱਲ ਵਧੀਆ ਬਈ।
ਕਿਵੇਂ ਬਈ, ਫੋਨ ਤੇ ਪਰੇਸ਼ਾਨ ਜਿਹੇ ਲੱਗ? ਮਾਸੜ ਕਿੱਥੇ ਆ ਬਾਈ?
ਡੈਡੀ ਤਾਂ ਵੀਰੇ ਬਾਹਰ ਨੂੰ ਗਏ ਹੋਏ ਨੇਗੇ। ਵੀਰੇ, ਪਰੇਸ਼ਾਨ ਤਾਂ ਮੈਂ ਇਸ ਗੱਲ ਤੋਂ ਸੀ, ਪਹਿਲਾਂ ਤਾਂ ਮੈਂ ਤੁਹਾਨੂੰ ਫੋਨ ਤੇ ਹੀ ਦੱਸਣ ਲੱਗੀ ਸੀਗੀ, ਫਿਰ ਮੈਂ ਸੋਚਿਆ ਵੀਰ ਨੂੰ ਇੱਕ ਵਾਰੀ ਘਰੇ ਬੁਲਾ ਲੈਣੀ ਆ। ਵੀਰੇ, ਗੱਲ ਇਹ ਹੈਗੀ ਵੀ ਸੱਤੀ ਕੱਲ ਦਾ ਘਰੇ ਨਹੀਂ ਆਇਆ ਹੈਗਾ।
ਕੀ ਗੱਲ ਬਾਈ?
ਵੀਰੇ, ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ, ਕਿਹੜੇ ਮੂੰਹ ਨਾਲ ਦੱਸਾਂ?
ਤਾਂ ਹੀ ਬਾਈ, ਕੋਈ ਤਾਂ ਗੱਲ ਹੋਣੀ।
ਵੀਰੇ, ਗੱਲ ਤਾਂ ਇਹ ਆ, ਸੱਤੀ ਨੇ ਨਾ 5 ਲੱਖ ਰੁਪਇਆ ਮੰਗਿਆ ਸੀ ਮੇਰੇ ਤੋਂ, ਕਹਿੰਦਾ ਆਪਦੇ ਭਰਾ ਨੂੰ ਫੋਨ ਕਰ ਤੇ 5 ਲੱਖ ਰੁਪਇਆ ਮੰਗਾ। ਵੀਰੇ, ਹੁਣ ਤੁਹਾਨੂੰ ਵੀ ਪਤਾ, ਤੁਸੀਂ ਮੇਰਾ ਵਿਆਹ ਹੀ ਮਸਾਂ ਕੀਤਾ ਹੈਗਾ ਤੇ ਮੈਂ ਬਾਰੀ-ਬਾਰੀ ਪੈਸੇ ਮੰਗਦੀ ਚੰਗੀ ਲੱਗਦੀ ਹੈਗੀ? ਅੱਜ ਇਹਨਾਂ ਨੇ 5 ਲੱਖ ਕਿਹਾ, ਕੱਲ ਨੂੰ 10 ਲੱਖ ਕਹਿਣਗੇ, ਇੰਨੇ ਮੈਂ ਕਿੱਥੋਂ ਮੰਗੀ ਜਾਊਂਗੀ ਤੁਹਾਡੇ ਕੋਲੋਂ?
ਚਲੋ ਕੋਈ ਨਾ ਬਾਈ, ਤੂੰ ਦੱਸਦੀ ਤਾਂ ਸਹੀ, ਕਰਾਂਗੇ ਕੋਈ ਨਾ ਕੋਈ ਇੰਤਜ਼ਾਮ ਤਾਂ ਬਾਈ।
ਵੀਰੇ, ਜਦੋਂ ਇੱਕ ਵਾਰੀ ਇਹਨਾਂ ਨੇ ਮੂੰਹ ਟੱਟ ਲੈਣਾ, ਉਹ ਕਦੇ ਨਹੀਂ ਭਰਦਾ ਹੈਗਾ। ਜੇ ਅੱਜ ਆਪਾਂ ਨੂੰ ਪੈਸੇ ਦੇ ਦਿੰਦੇ ਤਾਂ ਕੱਲ ਉਹਨਾਂ ਨੇ ਫੇਰ ਮੰਗਣੇ ਸੀ। ਐ ਕਿੰਨਾ ਕੁ ਟਾਈਮ ਆਪਾਂ ਦੇਈ ਜਾਵਾਂਗੇ? ਨਾਲੇ ਜਦੋਂ ਤੁਸੀਂ ਮੇਰਾ ਰਿਸ਼ਤਾ ਕੀਤਾ ਸੀ, ਉਹ ਤਾਂ ਇਹ ਕਹਿੰਦੇ ਸੀ ਵੀ ਅਸੀਂ ਕੁਝ ਲੈਣਾ ਨਹੀਂ, ਹੁਣ ਵੱਡੀਆਂ ਵੱਡੀਆਂ ਡਿਮਾਂਡਾਂ ਰੱਖਦੇ ਨੇ।
ਕੋਈ ਨਾ ਬਾਈ, ਫਿਰ ਕਰਦੇ ਆ ਕੋਈ ਨਾ ਕੋਈ ਤਾਂ ਗੱਲ।
ਵੀਰੇ, ਗੱਲ ਤਾਂ ਤਾਂ ਕਰਾਂਗੇ ਜੇ ਨਾ ਉਹ ਮਿਲੂਗਾ। ਮੇਰੇ ਤਾਂ ਦਿਮਾਗ 'ਚ ਹੋਰ ਹੀ ਖਿਆਲ ਆਈ ਜਾਂਦੇ ਆ। ਮੈਂ ਤਾਂ
ਮਾਸੜ ਬਾਈ?
ਮਾਸੜ ਤਾਂ ਵੀਰੇ, ਉਹ ਤਾਂ ਡੈਡੀ ਬਾਹਰ ਗਏ ਹੋਏ ਨੇਗੇ। ਮੈਨੂੰ ਤਾਂ ਇਹ ਫਿਕਰ ਹੋਈ ਜਾਂਦੀ ਹੈ ਵੀ ਹੁਣ ਮੈਂ ਡੈਡੀ ਨੂੰ ਕੀ ਜਵਾਬ ਦੇਵਾਂ। ਡੈਡੀ ਨੇ ਮੈਂ ਤਾਂ ਸਵੇਰ ਦਾ 10 ਵਾਰੀ ਪੁੱਛ ਲਿਆ ਵੀ ਸੱਤੀ ਕਿੱਥੇ ਗਿਆ। ਹਾਰ ਕੇ ਮੈਂ ਤਾਂ ਗੱਲ ਟਾਲੀ ਜਾਂਦੀ ਆ ਵੀ ਉਹ ਉਹਦੇ ਕਿਸੇ ਦੋਸਤ ਨਾਲ ਕੰਮ ਗਏ ਆ। ਕਿੰਨਾ ਕੁ ਟਾਈਮ ਮੈਂ ਗੱਲਾਂ ਟਾਲੀ ਜਾਊਂ?
ਕੋਈ ਨਾ ਬਾਈ, ਲੱਭ ਦਿਆਂਗੇ। ਹੈਗਾ ਮੁੰਡਾ ਥਾਣੇ 'ਚ ਮੁਨਸ਼ੀ ਮਿੱਤਰ ਆਪਣਾ, ਕੋਈ ਨਾ ਉਹਨੂੰ ਕਹਿ ਕੇ ਰਿਪੋਰਟ ਪਾ ਕੇ ਕਰਦੇ ਆ ਕੋਈ ਹੱਲ।
ਹੋਰ ਵੀਰੇ, ਪਤਾ ਤਾਂ ਕਰਨਾ ਹੀ ਪਊਗਾ। ਚਲ ਐਂ ਕਰੋ ਵੀਰੇ, ਤੁਸੀਂ ਘੰਟਾ ਕੁ ਆਰਾਮ ਕਰ ਲਓ, ਮੈਂ ਰੋਟੀ ਪਾਣੀ ਦਾ ਕਰ ਦਿੰਦੀ।
ਠੀਕ ਹੈ ਬਾਈ।
ਹਾਂਜੀ।
ਚਲ ਰੈਸਟ ਕਰਦੇ ਹਾਂ। ਚਲ ਮੁੰਡੇ ਨੂੰ ਵੀ ਫੋਨ ਕਰ ਹੀ ਲੈਂਦੇ ਆ ਮਿੱਤਰ ਨੂੰ ਥਾਣੇ 'ਚ। ਹੈਲੋ, ਹੋਰ ਕੀ ਹਾਲ ਆ ਬਾਈ? ਅੱਛਾ ਬਾਈ, ਆਪਣਾ ਯਾਰ ਨਾ ਪ੍ਰਾਹੁਣਾ ਕੱਲ੍ਹ ਦਾ ਮਤਲਬ ਕਿ ਘਰੇ ਨਹੀਂ ਆਇਆ, ਉਹਨੂੰ ਲੱਭਣਾ ਸੀ, ਰਿਪੋਰਟ ਲਿਖਾਉਣੀ ਸੀ। ਹਾਂ ਹਾਂ ਬਾਈ, ਹਾਂ ਹਾਂ, ਕੋਈ ਨਾ, ਮੈਂ ਤੁਹਾਨੂੰ ਸਾਰੇ ਉਹ ਭੇਜ ਦੇਣਾ ਤੇ ਬਾਈ ਲੱਭਿਓ। ਠੀਕ ਹੈ ਬਾਈ।
ਵਿਸ਼ਾਲੀ ਪੁੱਤ।
ਹਾਂਜੀ ਡੈਡੀ, ਆ ਗਏ ਤੁਸੀਂ?
ਲੈ ਰੋਟੀ ਆ ਗਈ ਪੁੱਤ?
ਹਾਂ, ਰੋਟੀ ਤਾਂ ਬਣੀ ਪਈ ਹੈ, ਨਾਲੇ ਅੰਦਰ ਵੀਰਾ ਆਇਆ ਹੋਇਆ।
ਆ ਗਿਆ? ਚੱਲ ਮੈਂ ਕੋਈ ਨਹੀਂ ਜਾਂਦਾ।
ਹੋਰ ਮਣੀ?
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਹੋਰ ਤੁਸੀਂ ਦੱਸੋ ਜੀ, ਠੀਕ ਹੋ ਜੀ?
ਵਧੀਆ ਵਧੀਆ, ਘਰੇ ਸਾਰੇ ਠੀਕ ਹੈ?
ਹਾਂਜੀ ਹਾਂਜੀ, ਵਧੀਆ ਜਮਾ ਜੀ। ਆਪਾਂ ਵੀ ਰਿਸ਼ਤਾ ਲੈ ਕੇ ਕੁੜੀ ਡੋਬ ਹੀ ਦਿੱਤੀ। ਚੱਲ ਕਰਦੇ ਵਿਚੋਲੇ ਨਾਲ ਵੀ ਗੱਲ, ਕੀ ਬਣਦਾ। ਵੀ ਹੈ ਜੀ।
ਤੇ ਚੱਲ ਸੱਤੀ ਵੀ ਹੈ ਨਹੀਂ ਗਾ ਨਾ, ਉਹ ਗਿਆ ਹੋਇਆ ਬਾਹਰ ਕਿੱਧਰ ਨੂੰ, ਮੈਂ ਕਰਿਆ ਸੀ ਫੋਨ, ਚੱਕ ਨਹੀਂ ਰਿਹਾ, ਕਿਸੇ ਮੁੰਡੇ ਨਾਲ ਵਗ ਗਿਆ ਹੋਊਗਾ।
ਹਾਂਜੀ।
ਤੇ ਤੂੰ ਰੋਟੀ ਰੋਟੀ ਖਾ।
ਖੇਤੀਬਾੜੀ ਦਾ ਕੰਮ ਕਿਵੇਂ ਚੱਲਦਾ?
ਵਧੀਆ ਚੱਲੀ ਜਾਂਦਾ ਪੁੱਤ, ਬਸ ਜਿਹੜਾ ਹਨਾ ਪ੍ਰਮਾਤਮਾ ਦੇਈ ਜਾਂਦਾ।
ਹਾਂ, ਚਲੋ ਵਧੀਆ ਜੀ।
ਹਾਂ ਹਾਂ।
ਹਾਂਜੀ, ਚਲੋ ਠੀਕ ਹੈ ਜੀ।
ਠੀਕ।
ਲੈ, ਇਹਨਾਂ ਦੀ ਤਾਂ ਖਲ ਖੁਲ ਵੀ ਮੁੱਕੀ ਪਈ ਆ। ਐਂ ਕਰਦੀ ਆ, ਡੈਡ ਨੂੰ ਕਹਿਣੀ ਆ ਵੀ ਖਲ ਲਿਆ ਦੇਣਗੇ। ਸੱਚੀ ਜਿੱਦਣ ਦਾ ਸੱਤੀ ਗਿਆ ਨਾ, ਮੇਰੇ ਤਾਂ ਦਿਮਾਗ ਤੇ ਲੋਡ ਪਿਆ ਪਿਆ, ਨਾ ਇਹਨਾਂ ਵੱਲ ਵਿਚਾਰਿਆਂ ਵੱਲ ਧਿਆਨ ਜਾਂਦਾ, ਨਾ ਘਰ ਦੇ ਕੰਮਾਂ ਵੱਲ। ਚੱਲ ਡੈਡ ਨੂੰ ਕਹਿ ਦਿੰਦੀ ਆ ਵੀ ਖਲ ਲਿਆਉਣਗੇ, ਫਿਰ ਇਹਨਾਂ ਨੂੰ ਪਾ ਦੂੰਗੀ। ਹਾਏ ਹਾਏ, ਗਰਮੀ ਨੇ ਵੀ ਨਾ ਅੱਗ ਲਾ ਰੱਖੀ ਆ। ਚੱਲ ਹੁਣ ਡੰਗਰਾਂ ਦਾ ਕੰਮ ਵੀ ਨਿਬੜ ਗਿਆ ਤੇ ਰਸੋਈ ਦਾ ਵੀ। ਹੁਣ ਘੰਟਾ ਕੁ ਵੀਰੇ ਕੋਲ ਬੈਠਦੀ ਆ, ਉਹਦੇ ਨਾਲ ਵੀ ਗੱਲਾਂ ਬਾਤਾਂ ਕਰਦੀ ਆ, ਨਾਲੇ ਪੁੱਛਦੀ ਆ ਵੀ ਕੀਤੀ ਮੁੰਸ਼ੀ ਨਾਲ ਗੱਲ ਕਿ ਨਹੀਂ। ਹਾਏ ਹਾਏ ਵੀਰੇ, ਬਾਹਰ ਤਾਂ ਗਰਮੀ ਬਹੁਤ ਆ, ਮੈਂ ਤਾਂ ਹੁਣ ਕੰਮ ਕੁੰਮ ਨਿਬੇੜ ਕੇ ਮੈਂ ਕਿਹਾ ਚੱਲ ਵੀਰੇ ਕੋਲ ਬੈਠਾਂ ਘੰਟਾ ਕੁ।
ਨਿਬੜ ਗਿਆ ਕੰਮ?
ਹਾਂ ਬਈ, ਨਿਬੜ ਗਈ। ਵੀਰੇ, ਤੁਸੀਂ ਕਹਿੰਦੇ ਸੀ ਮੈਂ ਮੁੰਸ਼ੀ ਨਾਲ ਗੱਲ ਕਰੂੰਗਾ, ਕਰੀ ਫਿਰ ਗੱਲ?
ਹਾਂ ਬਈ, ਹੋਈ ਹੈ ਮੁੰਸ਼ੀ ਨਾਲ ਗੱਲ। ਹਾਂ ਬਈ, ਹੋਈ ਸੀ ਮੁੰਸ਼ੀ ਨਾਲ ਗੱਲ, ਉਹ ਲੱਗੇ ਹੋਏ ਨੇ ਭਾਲਣ। ਚੱਲ ਬਈ, ਤੂੰ ਵੀ ਕੰਮ ਤੇ ਸਵੇਰੇ ਦੀ ਕਰੀ ਜਾਂਦੀ ਆ, ਰੈਸਟ ਕਰ ਲੈ, ਕੋਈ ਨਾ ਭਾਲ ਦੇਣਗੇ ਬਈ।
ਕੋਈ ਨਾ ਬਈ। ਚੱਲ ਕੋਈ ਨਾ ਬਈ, ਤੂੰ ਵੀ ਕਰ ਲੈ ਆਰਾਮ, ਮੈਂ ਵੀ ਪੈਣੀ ਆ ਬਿੰਦ।
ਚਲੋ ਠੀਕ ਹੈ ਬਈ।
ਠੀਕ ਆ। ਚੱਲ ਸਾਰੇ ਕੰਮ ਨਿਬੜ ਗਏ, ਹੁਣ ਬਿੰਦ ਝੱਟ ਮੈਂ ਵੀ ਆਰਾਮ ਕਰਦੀ ਆ। ਮੇਰੇ ਤਾਂ ਢੂਹੀ ਜੀ ਬਹੁਤ ਦੁਖੀ ਜਾਂਦੀ ਆ। ਡੈਡੀ ਜੀ, ਰੋਟੀ ਬਸ ਤੁਸੀਂ?
ਹਾਂ ਬਸ ਪੁੱਤ, ਤੇ ਉਹਦੇ ਨਾਲ ਮਣੀ ਨੇ ਖਾ ਲਈ ਰੋਟੀ ਪੁੱਤ?
ਉਹਨਾਂ ਨੇ ਤਾਂ ਖਾ ਲਈ ਤੇ ਤੁਸੀਂ ਦੋ ਰੋਟੀਆਂ ਖਾਧੀਆਂ ਨੇ।
ਨਹੀਂ ਬਸ ਪੁੱਤ, ਭੁੱਖ ਹੀ ਨਹੀਂ ਸੀ ਹੁਣ, ਇੱਕ ਗਰਮੀ ਆ, ਫਿਰ ਖੇਤ ਕੰਮ ਨਹੀਂ ਹੁੰਦਾ।
ਚਲੋ ਕੋਈ ਨਾ, ਹੁਣ ਜਾਣਾ ਕਿਤੇ ਬਸ?
ਹਾਂ, ਫਿਰ ਮੈਂ ਦੇਖਦਾ ਮਾੜਾ ਜਾ ਕੇ ਨਾ ਤਾਂ ਕੰਮ ਜਿਹਾ ਕਰਨਾ ਥੋੜਾ ਜਿਹਾ ਕਿਸੇ ਬੰਦੇ ਨਾਲ। ਹਾਂ, ਤੇ ਮਣੀ ਨੂੰ ਫੜਾ ਤੀ ਰੋਟੀ ਰੋਟੀ ਪੁੱਤ?
ਹਾਂਜੀ ਹਾਂਜੀ, ਉਹਨਾਂ ਨੇ ਤਾਂ ਖਾ ਲਈ।
ਹਾਂ, ਉਹਨੂੰ ਗੌਰ ਨਾਲ ਫੜਾ ਦੇ ਰੋਟੀ।
ਨਾ ਨਾ, ਕੋਈ ਨਾ।
ਚੰਗਾ ਪੁੱਤ। ਕੈਮਰੇ ਕੰਨੀ ਮੇਰੇ।
ਚਾਹ ਬਣਾਵਾਂ, ਵੀਰਾ ਵੀ ਨਾਲ ਉੱਠ ਗਿਆ, ਬਾਪੂ ਤਾਂ ਉੱਠਿਆ ਹੋਇਆ। ਡੈਡੀ, ਚਾਹ ਪੀ ਲਓ।
ਆ ਗਿਆ ਪੁੱਤ, ਬਸ ਮੈਂ।
ਐਂ ਕਰਦੀ ਆ, ਡੈਡੀ ਨੂੰ ਚਾਹ ਵੀ ਰੱਖ ਲੈਂਦੀ ਆ। ਡੈਡੀ, ਰਸੋਈ ਚ ਚੱਕ ਲਿਓ।
ਕੋਈ ਨਹੀਂ ਪੁੱਤ, ਮੈਂ ਆਪੇ ਚੱਕ ਲੂੰ ਆ ਕੇ।
ਮੈਂ ਵੀਰੇ ਨੂੰ ਫੜਾਈ ਆਵਾਂ ਚਾਹ।
ਚਾਹ ਪੀ ਲਓ, ਚਾਹ ਹੀ ਪੀ ਲਓ। ਜਵਾਕ ਜਿਹਾ ਫੋਨ ਨਹੀਂ ਚੱਕਦਾ।
ਲੈ, ਬੋਕਰ ਜਿਹੀ ਮਾਰ ਕੇ ਕੇਰਾਂ ਹੁਣ ਵੀਰੇ ਨੂੰ ਰੋਟੀ ਬਣਾ ਕੇ ਦੇਣੀ ਆ, ਵਿਚਾਰਾ ਭੁੱਖਾ ਬੈਠਾ ਹੋਊਗਾ। ਚੱਲ।
ਕਿਵੇਂ ਬਈ, ਤੜਕੇ ਮੂੰਹ ਜਿਹਾ ਲਮਕਾ ਰੱਖਿਆ?
ਵੀਰੇ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਲੱਗਿਆ ਪਤਾ ਕੋਈ ਸੱਤੀ ਦਾ?
ਕਰੀ ਜਾਂਦੇ ਨੇ ਬਈ ਪਤਾ।
ਵੀਰੇ, ਉਹਨਾਂ ਨੂੰ ਕਿਹਾ ਜਲਦੀ ਪਤਾ ਕਰਨ, 2 ਦਿਨ ਲੱਗ ਗਏ। ਹੁਣ ਮੈਂ ਬਾਰੀ ਬਾਰੀ ਡੈਡ ਨੂੰ ਕੀ ਬਹਾਨਾ ਲਾਵਾਂ? ਜੇ ਡੈਡ ਨੂੰ ਪਤਾ ਲੱਗ ਗਿਆ, ਐਵੇਂ ਟੈਨਸ਼ਨ ਲੈਣਗੇ। ਜੇ ਇਹਨਾਂ ਨੂੰ ਕੁਛ ਹੋ ਗਿਆ, ਫਿਰ ਮੈਂ ਤਾਂ ਜਮੀ ਇਕੱਲੀ ਰਹਿ ਜਾਊਂਗੀ।
ਕੋਈ ਨਾ ਬਾਈ, ਲੱਗੇ ਹੋਏ ਨੇ ਭਾਲਣ, ਭਾਲ।
ਮਾੜਾ ਤੁਸੀਂ ਆਏਗਾ, ਮੈਂ ਐਂ ਕਹਿੰਦੀ ਸੀ, ਮੁਨਸ਼ੀ ਨਾਲ ਗੱਲਬਾਤ ਕਰਨ ਦੇ ਬੈਠ ਕੇ, ਫੋਨ ਤੇ ਗੱਲ ਹੋਰ ਹੁੰਦੀ ਹੈ, ਬੰਦੇ ਦੇ ਸਾਹਮਣੇ ਬੈਠ ਕੇ ਗੱਲ ਹੋਰ ਹੁੰਦੀ ਹੈ।
ਨਾ, ਕੋਈ ਨਾ, ਜਾਇਆ ਨਹੀਂ ਬਾਈ।
ਹਾਂ, ਤੇ ਮੈਂ ਐਂ ਕਹਿੰਦੀ ਸੀ, ਫਿਰ ਮੈਂ ਉਹਨੂੰ ਰੋਟੀ ਬਣਾ ਲੂੰਗੀ, ਹਨਾ?
ਠੀਕ ਹੈ।
ਚੰਗਾ ਵੀਰੇ। ਵੀਰੇ, ਚੱਲ ਤੁਸੀਂ ਤਾਂ ਉਹਦੇ ਤਿੰਨ ਚਾਰ ਦੋਸਤਾਂ ਨੂੰ ਜਾਣਦੇ ਵੀ ਹੋ, ਉਹਨਾਂ ਤੋਂ ਪਤਾ ਕਰਕੇ ਦੇਖ ਲਓ, ਕੀ ਪਤਾ ਉਹਨਾਂ ਨੂੰ ਕੁਝ ਪਤਾ ਹੋਵੇ।
ਹਾਂ ਬਾਈ, ਕਰਦਾ ਮੈਂ ਜਾਂਦਾ ਹੋਇਆ ਪਤਾ, ਹੋ ਕੇ ਜਾਊਂਗਾ ਮੈਂ।
ਹਾਂ, ਤੇ ਵੀਰੇ, ਥੋੜੇ ਦਿਨਾਂ ਬਾਅਦ ਗੇੜਾ ਮਾਰ।
ਨਾ ਨਾ, ਕੋਈ ਨਾ, ਚੱਲ ਬਾਈ, ਮੈਂ ਫਿਰ ਫੋਨ ਚੱਕ ਲਾਂ, ਚੱਲਦਾ ਫਿਰ ਮੈਂ।
ਠੀਕ ਹੈ, ਠੀਕ ਹੈ ਵੀਰੇ।
ਠੀਕ ਹੈ।
ਹੁਣ ਵੀਰਾ ਵੀ ਵਗ ਜੂਗਾ, ਨਾ ਤਾਂ ਮੈਂ ਕੋਈ ਗੱਲ ਬਾਪੂ ਨਾਲ ਕਰ ਸਕਦੀ ਹਾਂ, ਜੇ ਬਾਪੂ ਨੂੰ ਪਤਾ ਲੱਗ ਗਿਆ, ਪਤਾ ਨਹੀਂ ਕੀ ਹੋਊਗਾ। ਚੱਲ ਕੋਈ ਨਾ, ਵੀਰਾ ਕਹਿੰਦਾ ਤਾਂ ਹੈਗਾ ਵੀ ਮੈਂ ਪਤਾ ਕਰੂੰ, ਕੀ ਪਤਾ ਪਤਾ ਕਰ ਲੇ। ਅਨਨੋਨ ਨੰਬਰ, ਪਤਾ ਨਹੀਂ ਕਿਹਦਾ। ਹੈਲੋ, ਹਾਂਜੀ।